ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਹਾਂ ਸੰਦੀਪ ਸਿੰਘ। ਅਗਰ ਅੱਜ ਗੱਲ ਕਰੀਏ ਤਾਂ ਫਿਲਮ ਜਗਤ ਨਾਲ ਜੁੜੀ ਹੈ, ਜਿਹਦੇ ਵਿੱਚ ਪੁਸ਼ਪਾ ਦੋ ਦੋ ਹਫ਼ਤੇ ਰਿਲੀਜ਼ ਹੋਏ ਨੂੰ ਹੋਏ ਨੇ ਤਾਂ ਰਿਕਾਰਡ ਜਿਹੜੀ ਆ ਉਹ ਤੋੜਦੀ ਹੋਈ ਨਜ਼ਰ ਆਈ ਹੈ। ਜਿਹਦੇ ਵਿੱਚ ਅਗਰ ਬਾਹੂਬਲੀ ਦੋ ਦੀ ਗੱਲ ਕਰੀਏ ਤਾਂ ਉਸ ਦੀ ਦੌੜ ਦੇ ਵਿੱਚ ਹੁਣ ਪੁਸ਼ਪਾ ਦੋ ਹੁੰਦੀ ਹੋਈ ਨਜ਼ਰ ਆ ਰਹੀ ਹੈ। ਕਿ ਅਗਰ ਪੁਸ਼ਪਾ ਦੋ ਦੀ ਗੱਲ ਕਰੀਏ ਤਾਂ ਨੌ ਸੌ ਕਰੋੜ ਰੁਪਇਆ ਜ਼ਰੂਰ ਬਿਜ਼ਨਸ ਜਿਹੜਾ ਇਹ ਫਿਲਮ ਕਰ ਚੁੱਕੀ ਹੈ। ਅਗਰ ਬਾਹੂਬਲੀ ਦੋ ਦੀ ਗੱਲ ਕਰੀਏ ਤਾਂ ਬਾਹੂਬਲੀ ਦੋ ਕਰੀਬਨ ਸਾਢੇ ਦਸ ਕਰੋੜ ਆਪਣਾ ਕਮਾ ਕੇ ਪਹਿਲਾ ਨੰਬਰ ਸਥਾਨ ਜਿਹੜਾ ਉਹ ਪ੍ਰਾਪਤ ਕਰਕੇ ਹਜੇ ਤੱਕ ਬੈਠੀ ਹੈ। ਪਰ ਪੁਸ਼ਪਾ ਦੋ ਜਿਹੜੀ ਆ ਜ਼ਰੂਰ ਪੌੜੀ ਦਰ ਪੌੜੀ ਜਿਹੜੀ ਹੈ ਉਹ ਜ਼ਰੂਰ ਇਸ ਦਾ ਰਿਕਾਰਡ ਤੋੜਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂ ਤੱਕ ਦੋ ਹਫ਼ਤੇ ਹੀ ਹੋਏ ਨੇ, ਦੋ ਹਫ਼ਤੇ ਦੇ ਵਿੱਚ ਸਾਰੇ ਭਾਸ਼ਾਵਾਂ ਦੇ ਵਿੱਚ ਇਹ ਫਿਲਮ ਰਿਲੀਜ਼ ਹੋਈ ਹੈ ਤੇ ਸਿਨੇਮਾ ਘਰਾਂ ਦੇ ਵਿੱਚ ਹਲੇ ਤੱਕ ਵੀ ਲੋਕ ਜਿਹੜੇ ਨੇ ਉਹ ਪੁਸ਼ਪਾ ਦੋ ਦੇਖਣ ਦੇ ਲਈ ਜਾ ਰਹੇ ਨੇ। ਜੇਕਰ ਗੱਲ ਕਰੀਏ ਵੀ ਕਿਹੜੇ ਕਿਹੜੀਆਂ ਫਿਲਮਾਂ ਇਸ ਵੱਲੋਂ ਪਛਾੜੀਆਂ ਗਈਆਂ ਤਾਂ ਉਹਨਾਂ ਦੀ ਗੱਲ ਵੀ ਕਰ ਲੈਂਦੇ ਹਾਂ। ਇੱਕ ਫਿਲਮ ਜਿਹੜੀ ਆਈ ਸੀ ਉਹਦੇ ਵਿੱਚ ਮਿਲਟਰੀ ਜਿਹੜੀ ਫਿਲਮ ਹੈ ਉਹਦੇ ਵਿੱਚ ਬਾਨਵੇਂ ਸੌ ਕਰੋੜ ਰੁਪਈਆ ਜਿਹੜਾ ਉਸਨੇ ਬਿਜ਼ਨਸ ਕੀਤਾ ਸੀਗਾ, ਇਹ ਦੂਜੇ ਸਥਾਨ ਤੇ ਹੈ। ਗਦਰ ਦੋ ਦੀ ਗੱਲ ਕਰੀਏ ਤਾਂ ਨੱਬੇ ਸੌ ਕਰੋੜ ਦੀ ਗੱਲ ਕਰੀਏ ਤਾਂ ਉਹ ਨੱਬੇ ਸੌ ਕਰੋੜ ਦੇ ਸਥਾਨ ਦੇ ਉੱਤੇ ਜਿਹੜੀ ਉਹ ਟਿਕੀ ਹੋਈ ਰਹਿ ਚੁੱਕੀ ਹੈ। ਅਤੇ ਐਨੀਮਲ ਜਿਹੜੀ ਕਿ ਸਤਾਸੀ ਪੁਆਇੰਟ ਪੰਜਾਹ ਕਰੋੜ ਤੇ ਚੌਥੇ ਸਥਾਨ ਦੇ ਉੱਤੇ ਟਿਕੀ ਹੋਈ ਨਜ਼ਰ ਆ ਰਹੀ ਹੈ। ਤੇ ਉਸ ਦੇ ਵਿੱਚ ਨਾਲ ਹੀ ਜਵਾਨ ਫਿਲਮ ਦੀ ਗੱਲ ਕਰੀਏ ਤਾਂ ਲਿਖੀ ਹੈ ਬਾਹਠ ਕਰੋੜ ਰੁਪਈਆ, ਸੌਰੀ ਬਿਆਸੀ ਕਰੋੜ ਰੁਪਈਆ ਜਿਹੜੀ ਪੰਜਵੇਂ ਸਥਾਨ ਦੇ ਉੱਤੇ ਰਹਿੰਦੀ ਹੋਈ ਨਜ਼ਰ ਆਈ ਹੈ। ਹੁਣ ਪੁਸ਼ਪਾ ਦੋ ਦੇ ਉੱਤੇ ਲਗਾਤਾਰ ਸਾਰੀਆਂ ਵੱਡੀਆਂ ਫਿਲਮਾਂ ਦਾ ਰਿਕਾਰਡ ਤੋੜ ਕੇ ਆਪਣਾ ਸਥਾਨ ਜਿਹੜੀ ਹੈ ਪੌੜੀ ਦਰ ਪੌੜੀ ਸਭ ਤੋਂ ਪਹਿਲੇ ਨੰਬਰ ਤੇ ਆਉਂਦੀ ਹੋਈ ਨਜ਼ਰ ਆ ਰਹੀ ਹੈ। ਜਿਹਦੇ ਵਿੱਚ ਅਗਰ ਮੁੱਖ ਅਦਾਕਾਰ ਦੀ ਗੱਲ ਕਰੀਏ ਤਾਂ ਅਲੂ ਅਰਜਨ, ਜਿਹਨੂੰ ਕਿ ਸਭ ਤੋਂ ਜ਼ਿਆਦਾ ਲੋਕ ਪਸੰਦ ਕਰ ਰਹੇ ਨੇ ਉਹਨਾਂ ਦੀ ਅਦਾਕਾਰੀ ਨੂੰ, ਤੇ ਉਹਨਾਂ ਦੇ ਨਾਲ ਜਿਹੜੇ ਕਿ ਉਹਨਾਂ ਦੀ ਧਰਮ ਪਤਨੀ ਉਸ ਫਿਲਮ ਦੇ ਵਿੱਚ ਦਰਸਾਏ ਗਏ ਨੇ ਉਹ ਵੀ ਜੇਕਰ ਉਹਨਾਂ ਦਾ ਗੱਲ ਨਾਮ ਲਈਏ ਤਾਂ ਰਸ਼ਮਿਕਾ ਜਿਹੜਾ ਉਹਨਾਂ ਦਾ ਨਾਮ ਹੈ ਤਾਂ ਉਹ ਵੀ ਇਸ ਦੀ ਅਦਾ ਉਹਨਾਂ ਦੀ ਵੀ ਅਦਾਕਾਰੀ ਜਿਹੜੇ ਨੇ ਉਹ ਲੋਕ ਕਾਫੀ ਪਸੰਦ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਪੁਸ਼ਪਾ ਦੋ ਜਿਹੜਾ ਆਪਣਾ ਸਥਾਨ ਜਿਹੜਾ ਉਹ ਜ਼ਰੂਰ ਪੌੜੀ ਦਰ ਪੌੜੀ ਵਧਾਉਂਦੀ ਹੋਈ ਨਜ਼ਰ ਆ ਰਹੀ। ਤਾਂ ਹੁਣ ਤੱਕ ਦੀ ਗੱਲ ਕਰੀਏ ਤਾਂ ਹੁਣ ਤੱਕ ਨੌ ਸੌ ਕਰੋੜ ਰੁਪਈਆ ਇਹ ਫਿਲਮ ਜਿਹੜੀ ਆ ਉਹ ਬਿਜ਼ਨਸ ਕਰ ਚੁੱਕੀ ਹੈ। ਤੇ ਅਲੂ ਅਰਜਨ ਦੀ ਅਗਰ ਪੁਸ਼ਪਾ ਇੱਕ ਦੀ ਗੱਲ ਕਰੀਏ ਤਾਂ ਉਸ ਦਾ ਰਿਕਾਰਡ ਤੋੜ ਕੇ ਪੁਸ਼ਪਾ ਦੋ ਜਿਹੜੀ ਉੱਪਰ ਪਹੁੰਚੀ ਹੈ ਤਾਂ ਉਹਨਾਂ ਦੀ ਜਿਹੜੀ ਕਮਾਈ ਹੈ ਉਹਦੇ ਵਿੱਚ ਵੀ ਵਾਧਾ ਹੁੰਦਾ ਹੋਇਆ ਨਜ਼ਰ ਆਇਆ। ਤਾਂ ਸੱਤਰ ਪਰਸੈਂਟ ਜਿਹੜਾ ਉਹਨਾਂ ਦੀ ਕਮਾਈ ਦੇ ਵਿੱਚ ਵਾਧਾ ਹੁੰਦਾ ਹੋਇਆ ਨਜ਼ਰ ਆਇਆ, ਉਹਨਾਂ ਦੀ ਪ੍ਰਾਪਰਟੀ ਜਿਹੜੀ ਹੈ ਉਹ ਸੱਤਰ ਪਰਸੈਂਟ ਹੋਰ ਵਾਧੀ ਹੋਈ ਨਜ਼ਰ ਆ ਰਹੀ ਹੈ। ਲਗਾਤਾਰ ਲੋਕ ਜਿਹੜੇ ਨੇ ਉਹ ਪੁਸ਼ਪਾ ਫਿਲਮ ਨੂੰ ਦੇਖਦੇ ਹੋਏ ਨਜ਼ਰ ਸਿਨੇਮਾ ਘਰਾਂ ਦੇ ਵਿੱਚ ਆ ਰਹੇ ਨੇ। ਹੋਰ ਅਤੇ ਵਧੀਆ ਜਾਣਕਾਰੀ ਦੇ ਲਈ ਜੁੜੇ ਰਹੋ Ajit WebTV ਨਾਲ। ਮਨੂ ਯਾਨੀ ਕਿ ਸੰਦੀਪ ਸਿੰਘ ਨੂੰ ਦੋ ਇਜਾਜ਼ਤ, ਧੰਨਵਾਦ।